ਵੈਸੇ ਤਾਂ ਜਿਹੜੀ ਆਪਣੀ ਹਰੇਕ ਵੀਡੀਓ ਆ ਗਈ, ਕੁਛ ਟਾਈਮ ਪਹਿਲਾਂ ਜਿਹੜੀ ਆਪਾਂ ਵੀਡੀਓ ਬਣਾਈਆਂ ਸੀਗੀਆਂ ਉਹਨਾਂ 'ਤੇ ਕਾਫੀ ਸਾਰੇ ਵਿਊ ਵੀ ਆਉਂਦੇ ਰਹੇ ਆ ਅਤੇ ਕਾਫੀ ਸੋਹਣਾ ਹੁੰਗਾਰਾ ਮਿਲਦਾ ਰਿਹਾ। ਪਰ ਕੁਛ ਕੁ ਸਮੇਂ ਤੋਂ ਜਿਹੜਾ ਹੁਣ ਮੈਨੂੰ ਲੱਗਦਾ ਵੀ ਕੋਈ ਸਾਡੇ ਵੀਡੀਓ ਬਣਾਉਣ 'ਚ ਕਮੀ ਹੋਊਗੀ ਜਾਂ ਫਿਰ ਜਿਹੜਾ ਐਂ ਕਹਿ ਲਈਏ ਵੀ ਕੋਈ ਜਿਹੜਾ ਕਨਸੈਪਟ ਜਿਹੜੇ ਜਿੰਨੇ ਵੀ ਆਪਾਂ ਲੈ ਕੇ ਆਉਣੇ ਜਾਂ ਜਿੰਨਾ ਸੰਬੰਧੀ ਵੀਡੀਓ ਲੈ ਕੇ ਆਉਣੇ ਹੈਗੇ ਵੀ ਉਹ ਦੁਬਾਰਾ ਦੁਬਾਰਾ ਆ ਰਹੇ ਆ, ਉਹ ਕਾਰਨ ਹੋ ਸਕਦਾ ਗਾ। ਹੁਣ ਜਿਹੜਾ ਸਾਡੀਆਂ ਵੀਡੀਓਜ਼ 'ਤੇ ਵਿਊ ਘੱਟ ਹੁੰਦੇ ਨੇਗੇ, ਪਰ ਉਸ ਚੀਜ਼ ਦਾ ਸਾਨੂੰ ਗਮ ਕੋਈ ਨਹੀਂ ਹੈਗਾ ਗਾ, ਕਿਉਂਕਿ ਸਾਡਾ ਜਿਹੜਾ ਮੁੱਖ ਮਕਸਦ ਹੈਗਾ ਉਹ ਇਹ ਹੈ ਕਿ ਜਿੰਨੇ ਕੁ ਤਜਰਬੇ ਅਸੀਂ ਆਪਣੇ ਖੇਤ ਦੇ ਵਿੱਚ ਕੀਤੇ ਹੈਗੇ ਵੀ ਉਹ ਜਿਹੜੇ ਤਜਰਬਿਆਂ ਦਾ ਜਿਹੜਾ ਤੁਹਾਡੇ ਤੱਕ ਅਸੀਂ ਲੈ ਕੇ ਆਈਏ ਅਤੇ ਜਿਹੜੀਆਂ ਸਾਡੀਆਂ ਕੀਤੀਆਂ ਗਈਆਂ ਗਲਤੀਆਂ ਹੈਗੀਆਂ ਉਹ ਤੁਸੀਂ ਨਾ ਕਰੋ। ਇਹੀ ਜਿਹੜਾ ਮੁੱਖ ਕਾਰਨ ਹੈਗਾ ਵੀ ਜਿਹੜਾ ਅਸੀਂ ਕਾਫੀ ਸਾਰੀਆਂ ਵੀਡੀਓਜ਼ ਜਿਹੜੀਆਂ ਲਗਾਤਾਰ ਪਾਉਂਦੇ ਰਹਿੰਦੇ ਹਾਂ ਅਤੇ ਇੱਕ ਨਵੀਂ ਸੀਰੀਜ਼ ਸ਼ੁਰੂ ਕਰ ਰਹੇ ਹਾਂ ਜਿਹੜਾ ਕਿ ਟਰੀ ਟੂਰ ਦੇ ਨਾਮ ਨਾਲ। ਟਰੀ ਟੂਰ ਤੋਂ ਭਾਵ ਕਿ ਜਿਵੇਂ ਕੋਈ ਵੀ ਕਿਸੇ ਇੱਕ ਤਰ੍ਹਾਂ ਦੇ ਫਲਾਂ ਵਾਲੇ ਬੂਟੇ ਸੰਬੰਧੀ ਜਿਹੜੀ ਇੱਕ ਵੀਡੀਓ ਦੇ ਵਿੱਚ ਜਾਣਕਾਰੀ ਲਿਆਇਆ ਕਰਾਂਗੇ, ਉਹਦੇ 'ਚ ਲਾਉਣ ਦਾ ਸਮਾਂ, ਉਹਦੀ ਖਾਦ ਖੁਰਾਕ ਦਾ ਸਮਾਂ, ਉਹਦੀ ਕਟਾਈ ਦਾ ਸਮਾਂ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਆਪਾਂ ਗੱਲਬਾਤ ਕਰਿਆ ਕਰਾਂਗੇ। ਅਤੇ ਉਮੀਦ ਆ ਕਿ ਜਿਹੜਾ ਤੁਹਾਨੂੰ ਇਹ ਜਿਹੜਾ ਨਵਾਂ ਜਿਹੜਾ ਆਪਣਾ ਉਪਰਾਲਾ ਗਾ ਪਸੰਦ ਆਊਗਾ। ਅਤੇ ਇੱਕ ਬੇਨਤੀ ਜਿਹੜੀ ਹਰੇਕ ਵੀਡੀਓ ਦੇ ਵਿੱਚ ਕਰਦੇ ਹਾਂ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ। ਜੇਕਰ ਤੁਹਾਨੂੰ ਜਿਹੜੀ ਦਿੱਤੀ ਗਈ ਜਾਣਕਾਰੀ ਨਹੀਂ ਸਹੀ ਲੱਗਦੀ ਜਾਂ ਕੋਈ ਕਮੀ ਪੇਸ਼ੀ ਲੱਗਦੀ ਹੈ, ਤੁਸੀਂ ਕਮੈਂਟ ਕਰਕੇ ਵੀ ਸਾਨੂੰ ਜਿਹੜਾ ਉਹ ਦੱਸ ਸਕਦੇ ਹੋ, ਅਸੀਂ ਜਿਹੜੀ ਉਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਅੱਜ ਦੇ ਟਰੀ ਟੂਰ ਦੇ ਦੌਰਾਨ ਜਿਹੜਾ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਆਪਣਾ ਜਿਹੜਾ ਬੂਟਾ ਆੜੂ ਦਾ, ਆੜੂ ਦੇ ਲਾਉਣ ਦੇ ਸਮੇਂ ਬਾਰੇ ਅਤੇ ਕਿਸਮ ਬਾਰੇ ਅਤੇ ਜਿਹੜਾ ਉਹਦਾ ਖਾਦ ਖੁਰਾਕ ਹੈਗੀ, ਕਟਾਈ ਕਦੋਂ ਕਰਨੀ ਹੈਗੀ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਗਾ, ਸਾਰੀਆਂ ਚੀਜ਼ਾਂ ਬਾਰੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਾਂਗੇ। ਅਤੇ ਆਓ ਚੱਲਦੇ ਹਾਂ ਜਿਹੜਾ ਆਪਣਾ ਆੜੂ ਦੇ ਬੂਟੇ ਕੋਲੇ। ਜਿਹੜਾ ਇਹ ਆਪਣਾ ਆੜੂ ਦਾ ਬੂਟਾ ਗਾ, ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ, ਇਹ ਲੱਗਿਆ ਹੋਇਆ ਜੀ ਆਪਣਾ ਅੱਜ ਤੋਂ 4-5 ਸਾਲ ਪਹਿਲਾਂ ਦਾ ਅਤੇ ਕਿਸਮ ਹੈਗੀ ਜਿਹੜੀ ਸ਼ਾਨੇ ਪੰਜਾਬ। ਸ਼ਾਨੇ ਪੰਜਾਬ ਕਿਸਮ ਦੇ ਜਿਹੜੇ ਸੋਹਣੇ ਨਤੀਜੇ ਆਪਾਂ ਨੂੰ ਦੇਖਣ ਨੂੰ ਮਿਲੇ ਹੈਗੇ। ਹੁਣ ਇਹਦੇ 'ਤੇ ਜਿਹੜਾ ਫੁੱਲ ਆਉਣੇ ਸ਼ੁਰੂ ਹੋ ਗਏ ਅਤੇ ਇਹਦੇ 'ਚ ਤੁਸੀਂ ਦੇਖ ਸਕਦੇ ਹੋਗੇ ਵੀ ਲਾਉਣ ਦੇ ਸਮੇਂ ਬਾਰੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰ ਲਈਏ, ਲਾਉਣ ਦਾ ਸਮਾਂ ਜਿਹੜਾ ਆੜੂ ਦਾ ਸਹੀ ਸਮਾਂ ਜਿਹੜਾ ਨੰਗੀ ਜੜ ਵਾਲਾ ਤੁਸੀਂ ਬੂਟਾ ਲਾ ਸਕਦੇ ਹੋਗੇ ਉਹ ਦਸੰਬਰ ਜਨਵਰੀ ਦਾ ਮਹੀਨਾ ਹੈਗਾ ਜੀ। ਦਸੰਬਰ ਜਨਵਰੀ ਦੇ ਮਹੀਨੇ ਨੰਗੀ ਜੜ ਵਾਲੇ ਬੂਟੇ ਬਿਲਕੁਲ ਸੁਸਤ ਅਵਸਥਾ ਦੇ ਵਿੱਚ, ਯਾਨੀ ਕਿ ਸਾਰੇ ਪੱਤੇ ਝਾੜੇ ਹੁੰਦੇ, ਜਿਹਨੂੰ ਅੰਗਰੇਜ਼ੀ ਦੇ ਵਿੱਚ ਆਪਾਂ ਡੋਰਮੈਂਟ ਸਟੇਜ ਕਹਿੰਦੇ ਹੈਗੇ, ਉਸ ਸਮੇਂ ਜਿਹੜਾ ਇਹਨੂੰ ਤੁਸੀਂ ਲਾ ਸਕਦੇ ਹੋਗੇ। ਉਸ ਤੋਂ ਬਾਅਦ ਜਿਹੜੇ ਬੂਟੇ ਨਰਸਰੀਆਂ ਦੇ ਵਿੱਚ ਥੈਲੀ ਦੇ ਵਿੱਚ ਭਰੇ ਜਾਂਦੇ, ਆਪਣੇ ਕੋਲੇ ਵੀ ਕੁਝ ਬੂਟੇ ਜਿਹੜੇ ਆਪਾਂ ਥੈਲੀ ਦੇ ਵਿੱਚ ਭਰੇ ਹੈਗੇ। ਥੈਲੀ 'ਚ ਭਰਨ ਤੋਂ ਬਾਅਦ ਜਿਹੜਾ ਇਹਨੂੰ ਤੁਸੀਂ ਫਰਵਰੀ ਮਾਰਚ ਦੇ ਮਹੀਨੇ ਲਾ ਸਕਦੇ ਹੋਗੇ ਜਾਂ ਫਿਰ ਉਸ ਤੋਂ ਬਾਅਦ ਜਿਹੜਾ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਲਾ ਸਕਦੇ ਹੋ ਥੈਲੀ ਵਾਲਾ ਬੂਟਾ। ਨੰਗੀ ਜੜ ਵਾਲਾ ਬੂਟਾ ਸਿਰਫ ਤੇ ਸਿਰਫ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਲੱਗਦਾ, ਜਦੋਂ ਡੋਰਮੈਂਟ ਸਟੇਜ ਦੇ ਵਿੱਚ ਹੁੰਦਾ ਹੈਗਾ।
ਕਿਸਮ ਬਾਰੇ ਤੁਹਾਨੂੰ ਦੱਸਤਾ। ਇਸ ਤੋਂ ਇਲਾਵਾ ਇਹਦੀ ਪ੍ਰਭਾਤ ਕਿਸਮ ਆਉਂਦੀ ਹੈਗੀ, ਇੱਕ ਫਲੋਰੀਡਾ ਕਿਸਮ ਆਉਂਦੀ ਹੈਗੀ, ਇੱਕ ਨੈਕਟਰੀਨ ਆਉਂਦੀ ਹੈਗੀ, ਕਾਫੀ ਸਾਰੀਆਂ ਕਿਸਮਾਂ ਆਉਂਦੀਆਂ ਨੇ। ਪਰ ਜਿਹੜੀ ਕਿਸਮ 'ਤੇ ਆਪਣਾ ਖੁਦ ਦਾ ਤਜਰਬਾ ਉਹ ਹੈਗੀ ਹੈ ਜੀ ਸ਼ਾਨੇ ਪੰਜਾਬ। ਵਧੀਆ ਭਰਮਾ ਇਹਨੂੰ ਫਲ ਆਉਂਦਾ ਗਾ, ਬਿਮਾਰੀਆਂ ਤੋਂ ਰਹਿਤ ਹੈਗੀ ਅਤੇ ਉਹ ਉਗਾਉਣ ਦੇ ਵਿੱਚ ਵੀ ਜਿਹੜੀ ਆਸਾਨੀ ਨਾਲ ਹੋ ਜਾਂਦੀ ਹੈਗੀ। ਇਸ ਤੋਂ ਇਲਾਵਾ ਜੇ ਕਟਾਈ ਦੀ ਗੱਲ ਕਰ ਲਈਏ ਅਤੇ ਖਾਦ ਦੇਣ ਦੀ ਗੱਲ ਕਰ ਲਈਏ, ਇਸ ਬੂਟੇ ਦੀ ਜਿਹੜੀ ਕਟਾਈ ਹੈਗੀ ਉਹ ਵੀ ਦਸੰਬਰ ਜਨਵਰੀ ਦੇ ਵਿੱਚ ਹੁੰਦੀ ਹੈ, ਜਦੋਂ ਬੂਟਾ ਡੋਰਮੈਂਟ ਸਟੇਜ ਦੇ ਵਿੱਚ ਹੁੰਦਾ, ਅਤੇ ਜਿਹੜੀ ਖਾਦ ਹੈਗੀ ਉਹ ਵੀ ਜਿਹੜੀ ਰੂੜੀ ਦੀ ਖਾਦ ਉਸੇ ਸਮੇਂ ਨੂੰ ਪਾਈ ਜਾਂਦੀ ਹੈਗੀ। ਜਾਣੀ ਕਿ ਤਿੰਨ ਮੁੱਖ ਕੰਮ ਦਸੰਬਰ ਜਨਵਰੀ ਦੇ ਮਹੀਨੇ ਜਿਹੜੇ ਆੜੂ ਦੇ ਵਿੱਚ ਹੁੰਦੇ ਹੈਗੇ, ਉਹਦੇ 'ਚ ਲਾਉਣ ਦਾ ਸਮਾਂ, ਖਾਦ ਦੇਣ ਦਾ ਸਮਾਂ ਅਤੇ ਕਟਾਈ ਦਾ ਸਮਾਂ। ਬਾਕੀ ਹੁਣ ਗੱਲ ਕਰ ਲਈਏ ਸਿੰਚਾਈ ਦੀ। ਜਦੋਂ ਬੂਟਾ ਫੁੱਲਾਂ ਦੀ ਅਵਸਥਾ ਦੇ ਵਿੱਚ ਹੁੰਦਾ, ਜੋ ਕਿ ਹੁਣ ਫਰਵਰੀ ਮਾਰਚ ਦੇ ਮਹੀਨੇ ਹੋਊਗਾ, ਉਸ ਸਮੇਂ ਜਿਹੜਾ ਤੁਸੀਂ ਇਹਦੇ ਵਿੱਚ ਸਿੱਲ ਬਣਾਈ ਰੱਖਣੀ ਹੈ, ਪਾਣੀ ਦਿੰਦੇ ਰਹਿਣਾ ਗਾ। ਜਦੋਂ ਬੂਟਾ ਦਸੰਬਰ ਜਨਵਰੀ ਦੇ ਵਿੱਚ ਡੋਰਮੈਂਟ ਅਵਸਥਾ ਦੇ ਵਿੱਚ ਹੁੰਦਾ, ਉਦੋਂ ਵੀ ਤੁਸੀਂ ਜਿਹੜੀ ਸਿੱਲ ਬਣਾ ਕੇ ਰੱਖਣੀ ਹੈ ਅਤੇ ਪਾਣੀ ਦਾ ਜਿਹੜਾ ਖਾਸ ਖਿਆਲ ਇਹ ਰੱਖਣਾ ਕਿ ਪਾਣੀ ਭਰ ਕੇ ਨਾ ਖੜ੍ਹੇ ਬੂਟੇ ਦੇ ਨੇੜੇ। ਜੇ ਜ਼ਿਆਦਾ ਪਾਣੀ ਖੜੂਗਾ ਤਾਂ ਬੂਟਾ ਜਿਹੜਾ ਤੁਹਾਡਾ ਸੁੱਕ ਜਾਣਾ ਗਾ। ਅਤੇ ਉਸ ਤੋਂ ਇਲਾਵਾ ਇੱਕ ਗੱਲ ਹੋਰ ਜਿਹੜੀ ਧਿਆਨਯੋਗ ਹੈਗੀ, ਜਦੋਂ ਜੁਲਾਈ, ਅਗਸਤ, ਸਤੰਬਰ ਇਹ ਮਹੀਨੇ ਹੁੰਦੇ ਹੈਗੇ ਤਾਂ ਉਦੋਂ ਪਾਣੀ ਤੁਸੀਂ ਬੂਟੇ ਦਾ ਲਗਭਗ ਰੋਕ ਕੇ ਰੱਖਣਾ ਗਾ, ਘੱਟ ਤੋਂ ਘੱਟ ਪਾਣੀ ਦੇਣਾ, ਕਿਉਂਕਿ ਬਰਸਾਤਾਂ ਹੋ ਜਾਂਦੀਆਂ ਹੈਗੀਆਂ ਅਤੇ ਉਦੋਂ ਜਿਹੜਾ ਜ਼ਿਆਦਾ ਗਿੱਲ ਨਾਲ ਜਿਹੜਾ ਬੂਟਾ ਖਰਾਬ ਹੋਣ ਦੇ ਜਿਹੜੇ ਚਾਂਸ ਬਣ ਜਾਂਦੇ ਹੈਗੇ। ਬਾਕੀ ਖਾਦ ਖੁਰਾਕ ਦੇ ਵਿੱਚ ਜੇ ਤੁਸੀਂ ਰਸਾਇਣਿਕ ਖਾਦਾਂ ਦੀ ਵਰਤੋਂ ਕਰਦੇ ਹੋ ਤਾਂ ਜਿਹੜੀ ਯੂਰੀਆ, ਸੁਪਰ ਫਾਸਫੇਟ ਅਤੇ ਪੋਟਾਸ਼, ਇਹ ਜਿਹੜੀਆਂ ਇੱਕ ਸਾਲ ਦੇ ਬੂਟੇ ਨੂੰ ਲਗਭਗ 100 ਤੋਂ 150 ਗ੍ਰਾਮ ਜਿਹੜੀਆਂ ਪੈ ਜਾਂਦੀਆਂ ਹੈਗੀਆਂ। ਇਹਦੀ ਅੱਧੀ ਡੋਜ਼ ਤੁਸੀਂ ਰੂੜੀ ਵਾਲੀ ਖਾਦ ਦੇ ਨਾਲ ਦੇ ਦੇਣੀ ਹੈ ਅਤੇ ਅੱਧੀ ਜਿਹੜੀ ਅੱਗੇ ਜਾ ਕੇ ਫਰਵਰੀ ਮਾਰਚ ਦੇ ਵਿੱਚ ਤੁਸੀਂ ਬੂਟੇ ਨੂੰ ਪਾ ਦੇਣੀ ਹੈਗੀ। ਵੈਸੇ ਆਪਾਂ ਜਿਹੜਾ ਸਿਰਫ ਤੇ ਸਿਰਫ ਰੂੜੀ ਦੀ ਖਾਦ ਦੇ ਨਾਲ ਅਤੇ ਉਸ ਤੋਂ ਇਲਾਵਾ ਥੋੜ੍ਹੀ ਬਹੁਤੀ ਨਾਈਟ੍ਰੋਜਨ ਦੀ ਪੂਰਤੀ ਕਰਨ ਦੇ ਲਈ ਸਰ੍ਹੋਂ ਦੀ ਖਲ ਪਾਉਂਦੇ ਆਪਾਂ ਬੂਟਿਆਂ ਦੇ ਵਿੱਚ, ਅਤੇ ਸਰ੍ਹੋਂ ਦੀ ਖਲ ਦਾ ਘੋਲ ਬਣਾ ਕੇ ਉਹਦਾ ਛਿੜਕਾਅ ਵੀ ਆਪਾਂ ਜਿਹੜਾ ਕਰ ਸਕਦੇ ਹੈਗੇ। ਬਾਕੀ ਜੇਕਰ ਕੋਈ ਵੀ ਆੜੂ ਸੰਬੰਧੀ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਜਿਹੜਾ ਕਮੈਂਟ ਕਰ ਸਕਦੇ ਹੋਗੇ। ਉਸ ਤੋਂ ਇਲਾਵਾ ਨਾਲ ਨਾਲ ਹੋਰ ਜਿਹੜਾ ਫਲਾਂ ਵਾਲੇ ਬੂਟਿਆਂ ਦੇ ਟਰੀ ਟੂਰ ਤੁਹਾਨੂੰ ਆਉਣ ਵਾਲੀ ਵੀਡੀਓਜ਼ ਦੇ ਵਿੱਚ ਦੇਖਣ ਨੂੰ ਮਿਲਣਗੇ। ਉਸ ਦੇ ਲਈ ਤੁਸੀਂ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਅਤੇ ਆਉਣ ਵਾਲੀਆਂ ਵੀਡੀਓਜ਼ ਨੂੰ ਤੁਸੀਂ ਪਹਿਲਾਂ ਵਾਲੀਆਂ ਵੀਡੀਓਜ਼ ਵਾਂਗ ਜਿਹੜਾ ਪਿਆਰ ਦਿੰਦੇ ਰਹੋ। ਧੰਨਵਾਦ ਜੀ।